ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਲੂਣ ਬੱਚੀ ਘਰੇਲੂ ਦਿਖਾਉਣੀ ਹੈ, ਸੇਲ ਆ। ਡਿਟੇਲ ਇਹਦੇ ਬਾਰੇ ਬਾਈ ਨੂੰ ਪੁੱਛਦੇ ਆਓ, ਕੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਪਿੰਡ ਮੰਡੀ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਪਿੰਡ ਮੰਡੀ ਕਲਾ। ਜਿੱਦਾਂ ਆਪਾਂ ਰਾਮਪੁਰੇ ਤੋਂ ਮੌੜਾ ਨੂੰ ਜਾਂਦੇ ਹਾਂ, ਉਸ ਰੋਡ ਦੇ ਉੱਪਰ ਪਿੰਡ ਹੈਗਾ ਮੰਡੀ ਕਲਾ, ਬਦਿਆਲੇ ਵਾਲੇ ਰਾਹ ਤੇ ਖੇਤਾਂ 'ਚ ਆਪਣੀ ਰਿਹਾਇਸ਼ ਆ ਗਈ।
ਮੰਡੀ ਕਲਾਂ ਜੀ। ਹੈ ਹਾਂ।
ਮੋਬਾਈਲ ਨੰਬਰ ਆਪਣਾ ਜੀ?
ਛਿਆਸੀ ਨੌ ਸੌ ਤਰਾਨਵੇਂ
ਛਿਆਸੀ ਨੌ ਸੌ ਤਰਾਨਵੇਂ ਗਿਆਰਾਂ ਡਬਲ ਜ਼ੀਰੋ ਨੌ।
ਗਿਆਰਾਂ ਜ਼ੀਰੋ ਜ਼ੀਰੋ ਨੌ। ਹਾਂ।
ਜਿਹੜੇ ਆਪਾਂ ਬੱਚੀ ਪਲੂਣ ਦੇਖੀ ਜਾਂਦੇ ਆਪਣੀ ਘਰ ਦੀ ਜੰਪ ਵਾਲਾ, ਦੰਦੋ ਕਿਵੇਂ ਆ ਜੀ ਇਹ?
ਘਰ ਦੀ ਆ। ਇਹ ਸਵਾ ਦੋ ਸਾਲ ਦੀ ਆ।
ਅੱਛਾ, ਖੀਰੀ ਆ ਹਜੇ, ਦੁੱਧ ਦੰਦਾ ਬਿਲਕੁਲ।
ਹਾਂ ਹਾਂ।
ਤੇ ਦਿਨ ਕੈ ਕੁ ਸੂਣ ਦੇ ਲੈਂਦੀ ਪਈ ਆ?
ਦਿਨ ਲੈਂਦੀ ਹੈ ਪੰਜ ਸੱਤ ਦਿਨਾਂ ਦੀ।
ਠੀਕ ਆ, ਕੋਈ ਨਾਂ ਤੇ ਟੀਕਾ ਵਗੈਰਾ ਯਾਦ ਆ ਕਿ ਨਹੀਂ ਯਾਦ ਕੁਛ?
ਹਾਂ, ਇਹ ਪਿੱਛੇ ਆਈ ਸੀ, ਰਾਜਦੀਪ ਤੋਂ ਲੈਤੀ ਸੀ ਉਹਦਾ ਰਾਜ।
ਠੀਕ ਆ। ਬੈੜ ਆਈ ਸੀ ਉਹਦੇ, ਅੱਛਾ ਮਾਂ ਆਈ ਸੀ, ਉਹਦੇ ਬੱਚੀ ਲਾ ਲਈ ਆਪਾਂ, ਦੁਬਾਰੇ ਬੈੜ ਤਿਆਰ ਕਰਕੇ ਫੇਰ ਵੇਚਤੀ।
ਹਾਂ, ਮੇਰੀ ਮਾਂ ਆਈ ਸੀ। ਹਾਂ ਹਾਂ ਹਾਂ। ਹਾਂ ਹਾਂ, ਇਹਦੀ ਮਾਂ ਦਾ ਪੈਂਤੀ ਕਿਲੋ ਦਾ ਰਿਕਾਰਡ।
ਠੀਕ ਆ, ਮਾਂ ਦਾ ਰਿਕਾਰਡ ਸੀਗਾ ਪੈਂਤੀ ਕਿਲੋ।
ਹਾਂ ਹਾਂ ਹਾਂ।
ਤੇ ਹੁਣ ਟੀਕਾ ਕਿਹੜਾ ਲੱਗਿਆ ਇਹਦੇ?
ਇਹਦੇ ਪਤਾ ਨਹੀਂ, ਮੈਂ ਪਰਦੇ ਸੀ ਸਾਡੇ ਕੋਲ ਫਿਰ ਰਿਸ਼ਤੇਦਾਰਾਂ ਨੂੰ ਦੇ ਦਿੱਤੀ ਸੀਗੀ।
ਠੀਕ ਹੈ, ਉਹਨਾਂ ਦੁਬਾਰੇ ਗੱਭਣ ਹੋਈ ਵਾਪਸ ਲੈ ਲਈ।
ਹਾਂ ਹਾਂ ਹਾਂ, ਉਹ ਕਹ ਸਾਂਭਾਂਗੇ, ਫਿਰ ਉਹਨੂੰ ਲੋੜ ਪੈ ਗਈ ਪੈਸਿਆਂ ਦੀ, ਫਿਰ ਲੈ ਆਂਦੀ ਆ।
ਠੀਕ ਆ, ਆਪਾਂ ਲੈ ਆਂਦੀ ਕੱਚੀ। ਠੀਕ ਹੈ, ਅੱਜ ਹੁਣ ਦਿਨ ਸਹੀ ਕਿੰਨੇ ਕੱਢ ਜੂਗੀ?
ਕੱਢ ਜੂ ਛੇ ਸੱਤ ਦਿਨ।
ਠੀਕ ਹੈ, ਅੰਦਾਜ਼ਾ ਆਪਾਂ ਨੂੰ ਕੀ ਹੈ, ਦੁੱਧ ਕਿੰਨਾ ਕੁ ਦੇ ਦੂਗੀ?
ਹਾਂ, ਦੁੱਧ ਕੱਢ ਦੂ ਇਹ ਬਾਈ ਤੇਈ ਲੀਟਰ।
ਠੀਕ ਹੈ, ਕਹਿੰਦਾ ਭਾਵ ਵੀ ਬਾਈ ਤੇਈ ਵੀਹ ਤੋਂ ਪਾਰ ਵਾਲੀ ਬੱਚੀ ਹੈਗੀ ਆ।
ਹਾਂ ਹਾਂ ਹਾਂ।
ਮੁੱਲ ਇਹਦਾ ਆਪਾਂ ਕੀ ਰੱਖਿਆ?
ਹੈਂ, ਮੁੱਲ ਇਹਦਾ ਪਝੱਤਰ ਹਜ਼ਾਰ।
ਮੁੱਲ ਮਾਨਤਾਨ ਹੋ ਜਾਊਗਾ, ਧੋਰੀ ਬਾਹਰ ਨੂੰ।
ਮਾਣ ਤਾਣ ਹੋ ਜੂ।
ਸੋ ਵੀਰੋ, ਕੱਦ ਕਾਠ ਸੋਹਣਾ ਬੱਚੀ ਦਾ, ਬੈੜ ਚੰਗੀ ਸਾਫ ਸੁਥਰੀ, ਤੇ ਦੁੱਧ ਦੇ ਦੇ ਬੱਚੀ ਦੇ ਦੇ, ਪਰ ਵੀਰ ਕਹਿੰਦਾ ਬਾਈ ਕਿਲੋ ਕਹਿ ਕੇ ਦੇਣੀ ਆ। ਤੇ ਲੇਵੇ ਦੀ ਇੰਨੀ ਖਬਰਦਾਰ ਆ ਯਾਰ, ਨਜ਼ਾਰੇਦਾਰ, ਦੰਦੋ ਬਿਲਕੁਲ ਖੀਰੀ। ਰੇਟ ਇਹਦਾ ਪਚੱਤਰ ਹਜ਼ਾਰ ਵੀਡੀਓ ਦੇ ਵਿੱਚ ਹੀ ਵੀਰ ਨੇ ਕਰਤਾ। ਥਣ ਬੈੜ ਨੇ ਇੰਨਾ ਕੁ ਸੋਹਣਾ ਕੱਢਣਾਗਾ, ਚਾਹੇ ਮਸ਼ੀਨੀ ਚੋਲਿਓ ਚਾਹੇ ਹੱਥੀ ਚਵਾਈ ਕਰ ਲਿਓ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ, ਇੱਕ ਟਾਈਪ ਦਾ ਨਹੀਂ। ਸੋ ਲੇਵੇ ਦੀ ਦੇਖੋ, ਹਜੇ ਦਾ ਹਫਤਾ ਕੱਢਦੀ ਪਈ ਆ। ਸੋ ਯਾਰ ਲੇਵੇ ਦੇ ਨਜ਼ਾਰੇਦਾਰੀ ਆ, ਚਾਰੇ ਥਣ ਨਿਖਣਵੇਂ, ਮੂਹਰਲੇ ਥਣਾਂ 'ਚ ਫੁੱਟ ਦੀ ਵਿੱਥੀ ਤੇ ਮਗਰਲਿਆਂ ਦੇ ਵਿੱਚ ਹੈਗੀ ਪੌਣੇ ਫੁੱਟ ਦੀ ਵਿੱਥੀ। ਕਹਿਣ ਦਾ ਭਾਵ ਕਿਸੇ ਪਾਸਿਓਂ ਹੱਥ ਧਰਾ ਬੱਚੀ ਹੈ ਨਹੀਂਗੀ। ਦੰਦ ਦੇਖੇ ਵਾ ਜਮਾ ਖੀਰੀ ਆ।
ਹਾਂਜੀ।
ਤੇ ਪਚੱਤਰ ਹਜ਼ਾਰ ਚੋਂ ਮਾਨਤਾਨ ਬੰਦੇ ਦਾ ਕਰਾਂਗੇ।
ਘਰ ਦੇ ਘਰ ਆਏਗਾ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਛਿਆਸੀ ਨੌ ਸੌ ਤਰਾਨਵੇਂ
ਛਿਆਸੀ ਨੌ ਸੌ ਤਰਾਨਵੇਂ ਗਿਆਰਾਂ ਡਬਲ ਜ਼ੀਰੋ ਨੌ।
ਗਿਆਰਾਂ ਜ਼ੀਰੋ ਜ਼ੀਰੋ ਨੌ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਗੋਡਿਆਂ ਬਾਰੇ ਕੀ ਕਹਿਣਾ ਚਾਹੁੰਦੇ ਜੀ ਫਿਰ ਆਪਾਂ?
ਗੋਡਿਆਂ ਬਾਰੇ ਮੈਂ ਗੱਲ ਕਹਿਣਾ ਵੀ ਮੈਂ ਸੱਤਰ ਸਾਲ ਤੋਂ ਉੱਤੇ ਹੋ ਗਿਆ, ਦੋ ਤਿੰਨ ਸਾਲ ਆ ਵੀ ਮੈਂ ਮਿੱਠਾ ਤੇਲ ਮਲਦਾ ਰਿਹਾ, ਗਾਹਾਂ ਮੋਟਰ ਤੇ ਬਹਿ ਕੇ ਮਲੀ ਜਾਂਦਾ ਸੀਗਾ, ਮੇਰੇ ਗੋਡੇ ਕਿਤੇ ਨਹੀਂ ਦੁਖੇ, ਵੀਹ ਪੱਚੀ ਸਾਲ ਹਾਲ ਵਾਹ ਲਿਆ ਮੈਂ।
ਠੀਕ ਹੈ, ਠੀਕ ਹੈ।
ਹਾਂ,
ਕਹਿੰਦਾ ਬਲਦਾਂ ਦੇ ਟਾਈਮ ਤੋਂ ਖੇਤੀ ਕਰਦੇ ਰਹੇ ਆਪਾਂ ਉਦੋਂ ਤੋਂ।
ਕਰਦਾ ਰਿਹਾ ਮੈਂ ਖੇਤ, ਹੁਣ ਵੀ ਤੁਰ ਕੇ ਦਿਖਾਣਾ ਤੁਹਾਨੂੰ, ਕੋਈ ਗੋਡੇ 'ਚ ਬਲ ਹੋਵੇ, ਕਿਸੇ ਗੋਡੇ ਦੁਖਦੇ ਹੋਣ।
ਤੇ ਕਹਿੰਦਾ ਵਾ ਫਿਰ ਜਿਵੇਂ ਮਾਲ ਤੁਹਾਡੇ ਇਹਨਾਂ ਰੱਖਿਆ ਪਸ਼ੂ ਢਾਡਾ, ਫਿਰ ਸਾਂਭਦੇ ਨਾਲ।
ਹਾਂ, ਹੁਣ ਵੀ ਮੈਂ ਤੁਰ ਕੇ ਦਿਖਾਣਾ ਤੈਨੂੰ।
ਅੱਛਾ, ਤੇ ਕੱਖ ਕੁੱਖ ਵੱਢ ਲੈਂਦੇ ਬਹਿ ਕੇ।
ਹਾਂ, ਕੱਖ ਬਸਰਾ ਕੱਖ ਚੱਕ ਲਿਆਉਣਾ ਮੈਂ, ਮਣ ਮਣ ਕੱਖ ਚੱਕ ਲਿਆਉਣਾ। ਹੁਣ ਪਹਿਲਾਂ ਡੂਢ ਮਣ ਚੱਕਦਾ ਸੀ, ਹੁਣ ਮਣ।
ਠੀਕ ਹੈ, ਕਹਿੰਦਾ ਵਾ ਕੋਈ ਤਕਲੀਫ ਨਹੀਂ।
ਕੋਈ ਤਕਲੀਫ ਨਹੀਂ ਮੈਨੂੰ, ਬੁਖਾਰ ਬਖੂਰ ਤਾਂ ਹੁੰਦਾ ਰਿਹਾ, ਇਹੋ ਜਿਹੀ ਕੋਈ ਤਕਲੀਫ ਨਹੀਂ ਆਈ।
ਤੇ ਗੋਡੇ ਦੇ ਕਿਹੜਾ ਤੇਲ? ਮਿੱਠਾ ਤੇਲ।
ਮਿੱਠਾ ਤੇਲ ਬਸ ਕੱਲਾ, ਅੱਠ ਦਿਨ ਮਲਣਾ, ਅੱਠ ਦਿਨ ਮਲਣਾ ਨਹੀਂ।
ਠੀਕ ਹੈ,
ਜੇ ਕਿਸੇ ਨੇ ਆਦਾ ਭਲਾ ਕਰਨਾ ਤਾਂ ਕਰ ਸਕਦਾ, ਜੇ ਭਾਈ ਆਪਦੇ ਗੋਡੇ ਦੀ ਆਪ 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 ਕਰੋ।
ਠੀਕ ਹੈ ਵੀ।
ਜਿਹੜੇ ਗੋਡੇ ਨਾਲ ਨਾ ਆਪਦੇ ਆਪ ਮਾਲਸ਼ ਕਰੋ, ਕਿਸੇ ਤੋਂ ਨਾ ਕਰਾਓ।
ਠੀਕ ਹੈ, ਗੋਡੇ ਮਿੱਠਾ ਤੇਲ ਮਲ ਲਈਏ ਤੇ ਕੋਈ ਦਿੱਕਤ ਨਹੀਂ ਇਸ ਗੱਲ ਦੀ।
ਹਾਂ, ਕੋਈ ਹਾਂ, ਕੋਈ ਦਿੱਕਤ ਨਹੀਂ।
ਤਿਹੱਤਰ ਸਾਲ ਦੀ ਉਮਰ ਹੋ ਗਈ।
ਹਾਂ, ਆਇਆ ਚੱਲ।
ਤੇ ਭੱਜ ਭੱਜ ਕੇ ਦਿਖਾਈ ਫਿਰ। ਸੋ ਦੇਖੋ ਤਿਹੱਤਰ ਸਾਲ ਦੀ ਉਮਰ ਆ ਬਾਪੂ ਦੀ, ਉਨਾਹਠ ਗਿਆਰਾਂ ਵਾਂਗੂ ਚੱਲਦਾ ਜਮਾ। ਸੋ ਦੇਖੋ ਜਮਾ ਕਿਆ ਬਾਤ ਆ ਯਾਰ, ਮਿੱਠਾ ਤੇਲ ਸਾਹਿਬ ਮੁੜਿਆ ਮੁੜਿਆ ਬਾਪੂ ਗਾਹਾਂ ਪਿੰਡ ਪਹੁੰਚ ਜਾਏਗਾ।
ਮੁੰਡਾ
ਮੁੜਿਆ ਮੁੜਿਆ ਤੇ ਮਿੱਠਾ ਤੇਲ ਹੀ ਮਲਦਾ ਕੱਲਾ ਫਿਰ ਹੈਂ।
ਹਾਂ, ਮਿੱਠਾ ਤੇਲ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਠੀਕ ਹੈ ਬਸ।
ਸੋ ਬਾਪੂ ਦੇ ਗੱਲਾਂ ਕਿਹੋ ਜਿਹਾ ਲੱਗਿਆ, ਧੰਨਵਾਦ ਵੀਰੋ।